ਹੈਲੋ ਦੋਸਤੋ, ਸਤਿ ਸ੍ਰੀ ਅਕਾਲ, ਆਦਾਬ। ਮੈਂ ਤੁਹਾਡਾ ਆਪਣਾ Karamjit. ਸੋ ਅੱਜ ਤੁਹਾਡੀ ਖਿਦਮਤ ਦੇ ਵਿੱਚ ਪੇਸ਼ ਕਰਨ ਜਾ ਰਿਹਾ ਹਾਂ ਸਾਦਤਹਸਨਮੰਟੋ ਦੀ ਬਹੁਤ ਚਰਚਿਤ ਕਹਾਣੀ ਠੰਢਾ ਗੋਸ਼ਤ। ਹੋਟਲ ਦੇ ਕਮਰੇ ਵਿੱਚ ਈਸ਼ਰ ਸਿੰਘ ਜਿਉਂ ਹੀ ਦਾਖਲ ਹੋਇਆ, ਕੁਲਵੰਤ ਕੌਰ ਪਲੰਘ ਤੋਂ ਉੱਠੀ। ਆਪਣੀਆਂ ਤੇਜ਼ ਅੱਖਾਂ ਨਾਲ ਉਸ ਵੱਲ ਘੂਰ ਕੇ ਦੇਖਿਆ ਅਤੇ ਦਰਵਾਜ਼ੇ ਦੀ ਚਟਕਣੀ ਬੰਦ ਕਰ ਦਿੱਤੀ। ਰਾਤ ਦੇ ਬਾਰਾਂ ਵੱਜ ਚੁੱਕੇ ਸਨ। ਸ਼ਹਿਰ ਦਾ ਵਾਤਾਵਰਣ ਇੱਕ ਅਜੀਬ ਭੇਤ ਭਰੀ ਖਾਮੋਸ਼ੀ ਵਿੱਚ ਗਰਕ ਸੀ। ਕੁਲਵੰਤ ਕੌਰ ਪਲੰਘ ਉੱਤੇ ਪੰਥੀ ਮਾਰ ਕੇ ਬੈਠ ਗਈ। ਈਸ਼ਰ ਸਿੰਘ, ਜੋ ਸ਼ਾਇਦ ਆਪਣੀ ਸਮੱਸਿਆ ਵਿਚਲੇ ਵਿਚਾਰਾਂ ਵਿੱਚ ਉਲਝੇ ਹੋਏ ਧਾਗੇ ਖੋਲ੍ਹ ਰਿਹਾ ਸੀ, ਹੱਥ ਵਿੱਚ ਕਿਰਪਾਨ ਲਈ ਇੱਕ ਨੁੱਕਰ ਵਿੱਚ ਖੜ੍ਹਾ ਸੀ। ਕੁਝ ਪਲ ਇਸੇ ਤਰ੍ਹਾਂ ਖਾਮੋਸ਼ੀ ਵਿੱਚ ਬੀਤ ਗਏ। ਕੁਲਵੰਤ ਕੌਰ ਨੂੰ ਥੋੜ੍ਹੀ ਦੇਰ ਬਾਅਦ ਆਪਣੀ ਮਾਰੀ ਚੌਂਕੜੀ ਪਸੰਦ ਨਾ ਆਈ ਅਤੇ ਦੋਵੇਂ ਲੱਤਾਂ ਪਲੰਘ ਦੇ ਹੇਠਾਂ ਲਮਕਾ ਕੇ ਹਿਲਾਉਣ ਲੱਗੀ। ਈਸ਼ਰ ਸਿੰਘ ਫੇਰ ਵੀ ਕੁਝ ਨਾ ਬੋਲਿਆ। ਕੁਲਵੰਤ ਕੌਰ ਭਰੇ ਹੋਏ ਹੱਥਾਂ ਪੈਰਾਂ ਵਾਲੀ ਔਰਤ ਸੀ। ਕੁਝ ਬਹੁਤ ਹੀ ਜ਼ਿਆਦਾ ਉੱਪਰ ਨੂੰ ਉੱਠਿਆ ਸੀਨਾ, ਤੇਜ਼ ਅੱਖਾਂ, ਉੱਪਰਲੇ ਬੁੱਲ੍ਹ ਉੱਤੇ ਸੁਰਮਈ ਗੁਬਾਰ। ਠੋਡੀ ਦੀ ਬਣਾਵਟ ਤੋਂ ਪਤਾ ਲੱਗਦਾ ਸੀ ਕਿ ਬੜੇ ਧੜੱਲੇ ਦੀ ਔਰਤ ਹੈ। ਈਸ਼ਰ ਸਿੰਘ ਸਿਰ ਨੀਵਾਂ ਕਰੀ ਇੱਕ ਖੂੰਜੇ ਵਿੱਚ ਚੁੱਪਚਾਪ ਖੜ੍ਹਾ ਸੀ। ਸਿਰ 'ਤੇ ਉਸਦੀ ਕੱਸ ਕੇ ਬੰਨ੍ਹੀ ਹੋਈ ਪਗੜੀ ਢਿੱਲੀ ਹੋ ਰਹੀ ਸੀ। ਉਸਦੇ ਹੱਥ, ਜਿਨ੍ਹਾਂ ਵਿੱਚ ਕਿਰਪਾਨ ਫੜੀ ਹੋਈ ਸੀ, ਥੋੜ੍ਹੇ-ਥੋੜ੍ਹੇ ਕੰਬ ਰਹੇ ਸਨ। ਉਸਦੇ ਕੱਦ-ਕਾਠ ਅਤੇ ਡੀਲ-ਡੌਲ ਤੋਂ ਪਤਾ ਲੱਗਦਾ ਸੀ ਕਿ ਉਹ ਕੁਲਵੰਤ ਕੌਰ ਵਰਗੀ ਔਰਤ ਦੇ ਲਈ ਸਭ ਤੋਂ ਢੁਕਵਾਂ ਮਰਦ ਹੈ। ਕੁਝ ਪਲ ਜਦੋਂ ਇਸੇ ਤਰ੍ਹਾਂ ਖਾਮੋਸ਼ੀ ਵਿੱਚ ਬੀਤ ਗਏ ਤਾਂ ਕੁਲਵੰਤ ਕੌਰ ਛਲਕ ਪਈ। ਪਰ ਤੇਜ਼-ਤਰਾਰ ਅੱਖਾਂ ਨੂੰ ਨਚਾ ਕੇ ਉਹ ਸਿਰਫ਼ ਇਸ ਤਰ੍ਹਾਂ ਕਹਿ ਸਕੀ, "ਈਸ਼ਰ ਸਿਆਂ।" ਈਸ਼ਰ ਸਿੰਘ ਨੇ ਗਰਦਨ ਚੁੱਕ ਕੇ ਕੁਲਵੰਤ ਕੌਰ ਵੱਲ ਦੇਖਿਆ, ਪਰ ਉਸ ਦੀਆਂ ਨਜ਼ਰਾਂ ਦੀਆਂ ਗੋਲੀਆਂ ਦੀ ਤਾਬ ਨਾ ਝੱਲ ਕੇ ਮੂੰਹ ਦੂਸਰੇ ਪਾਸੇ ਮੋੜ ਲਿਆ। "ਈਸ਼ਰ ਸਿਆਂ!" ਕੁਲਵੰਤ ਕੌਰ ਚੀਕੀ, ਪਰ ਛੇਤੀ ਹੀ ਆਵਾਜ਼ ਘੁੱਟ ਲਈ ਅਤੇ ਪਲੰਘ ਤੋਂ ਉੱਠ ਕੇ ਉਸ ਵੱਲ ਹੁੰਦੀ ਹੋਈ ਬੋਲੀ, "ਕਿੱਥੇ ਗਾਇਬ ਰਿਹਾ ਤੂੰ ਇੰਨੇ ਦਿਨ?" ਈਸ਼ਰ ਸਿੰਘ ਨੇ ਖੁਸ਼ਕ ਬੁੱਲ੍ਹਾਂ ਉੱਤੇ ਜੀਭ ਫੇਰੀ, "ਮੈਨੂੰ ਪਤਾ ਨਹੀਂ।" ਕੁਲਵੰਤ ਕੌਰ ਚਿੜ ਗਈ, "ਇਹ ਵੀ ਕੋਈ ਮਾਹੀਆਵਾ ਜਵਾਬ ਹੈ?" ਈਸ਼ਰ ਸਿੰਘ ਨੇ ਕਿਰਪਾਨ ਇੱਕ ਪਾਸੇ ਸੁੱਟ ਦਿੱਤੀ ਅਤੇ ਪਲੰਘ ਉੱਤੇ ਲੇਟ ਗਿਆ। ਇਉਂ ਲੱਗਦਾ ਸੀ ਜਿਵੇਂ ਉਹ ਕਈ ਦਿਨਾਂ ਤੋਂ ਬਿਮਾਰ ਹੈ। ਕੁਲਵੰਤ ਕੌਰ ਨੇ ਪਲੰਘ ਵੱਲ ਦੇਖਿਆ। ਈਸ਼ਰ ਸਿੰਘ ਨੇ ਕਿਰਪਾਨ ਇੱਕ ਪਾਸੇ ਸੁੱਟ ਦਿੱਤੀ ਅਤੇ ਪਲੰਘ ਉੱਤੇ ਲੇਟ ਗਿਆ। ਇਉਂ ਲੱਗਦਾ ਸੀ ਜਿਵੇਂ ਉਹ ਕਈ ਦਿਨਾਂ ਤੋਂ ਬਿਮਾਰ ਹੈ। ਕੁਲਵੰਤ ਕੌਰ ਨੇ ਪਲੰਘ ਵੱਲ ਦੇਖਿਆ, ਜੋ ਹੁਣ ਈਸ਼ਰ ਸਿੰਘ ਨਾਲ ਪੂਰਾ ਭਰਿਆ ਪਿਆ ਸੀ।
ਅਤੇ ਉਸਦੇ ਦਿਲ ਵਿੱਚ ਹਮਦਰਦੀ ਦੀ ਭਾਵਨਾ ਪੈਦਾ ਹੋ ਗਈ। ਇਸ ਲਈ ਉਸਦੇ ਮੱਥੇ ਤੇ ਹੱਥ ਰੱਖ ਕੇ ਉਸਨੇ ਬੜੇ ਪਿਆਰ ਨਾਲ ਪੁੱਛਿਆ, ਜਾਨੀ, ਕੀ ਹੋਇਆ ਤੈਨੂੰ? ਈਸ਼ਰ ਸਿੰਘ ਛੱਤ ਵੱਲ ਦੇਖ ਰਿਹਾ ਸੀ। ਉਸ ਤੋਂ ਨਜ਼ਰਾਂ ਹਟਾ ਕੇ ਉਸਨੇ ਕੁਲਵੰਤ ਕੌਰ ਦੇ ਜਾਣੇ ਪਛਾਣੇ ਚਿਹਰੇ ਨੂੰ ਟਟੋਲਣਾ ਸ਼ੁਰੂ ਕੀਤਾ। ਕੁਲਵੰਤ, ਉਸਦੀ ਆਵਾਜ਼ ਵਿੱਚ ਦਰਦ ਸੀ। ਕੁਲਵੰਤ ਕੌਰ ਸਾਰੀ ਦੀ ਸਾਰੀ ਸਿਮਟ ਕੇ ਆਪਣੇ ਉੱਪਰਲੇ ਬੁੱਲ੍ਹ ਵਿੱਚ ਆ ਗਈ। ਹਾਂ ਜਾਨੀ, ਕਹਿ ਕੇ ਉਹ ਉਸ ਨੂੰ ਦੰਦਾਂ ਨਾਲ ਕੱਟਣ ਲੱਗੀ। ਈਸ਼ਰ ਸਿੰਘ ਨੇ ਪਗੜੀ ਲਾਹ ਦਿੱਤੀ। ਕੁਲਵੰਤ ਕੌਰ ਵੱਲ ਆਸਰਾ ਲੈਣ ਵਾਲੀਆਂ ਨਜ਼ਰਾਂ ਨਾਲ ਦੇਖਿਆ। ਉਸ ਦੀ ਪਿੱਠ ਉੱਤੇ ਜ਼ੋਰ ਨਾਲ ਧੱਫਾ ਮਾਰਿਆ ਅਤੇ ਸਿਰ ਨੂੰ ਝਟਕਾ ਦੇ ਕੇ ਆਪਣੇ ਆਪ ਨੂੰ ਕਿਹਾ, ਇਹ ਕੁੜੀ ਦਾ ਦਿਮਾਗ ਹੀ ਖਰਾਬ ਹੈ। ਝਟਕਾ ਦੇਣ ਨਾਲ ਉਸਦੇ ਕੇਸ ਖੁੱਲ੍ਹ ਗਏ। ਕੁਲਵੰਤ ਕੌਰ ਉਂਗਲਾਂ ਨਾਲ ਉਹਨਾਂ ਵਿੱਚ ਕੰਘੀ ਕਰਨ ਲੱਗੀ। ਅਜਿਹਾ ਕਰਦੇ ਹੋਏ ਉਸਨੇ ਬੜੇ ਪਿਆਰ ਨਾਲ ਪੁੱਛਿਆ, ਈਸ਼ਰ ਸਿਆਂ, ਕਿੱਥੇ ਰਿਹਾ ਤੂੰ ਇੰਨੇ ਦਿਨ? ਬੁਰੇ ਦੀ ਮਾਂ ਦੇ ਘਰ। ਈਸ਼ਰ ਸਿੰਘ ਨੇ ਕੁਲਵੰਤ ਕੌਰ ਨੂੰ ਘੂਰ ਕੇ ਦੇਖਿਆ ਅਤੇ ਝੱਟ ਦੋਹਾਂ ਹੱਥਾਂ ਨਾਲ ਉਸਦੇ ਉੱਭਰੇ ਹੋਏ ਸੀਨੇ ਨੂੰ ਮਸਲਣ ਲੱਗਾ। ਸਹੁੰ ਵਾਹਿਗੁਰੂ ਦੀ, ਬੜੀ ਜਾਨਦਾਰ ਔਰਤ ਹੈ। ਕੁਲਵੰਤ ਕੌਰ ਨੇ ਇੱਕ ਅਦਾ ਨਾਲ ਈਸ਼ਰ ਸਿੰਘ ਦੇ ਹੱਥਾਂ ਨੂੰ ਇੱਕ ਪਾਸੇ ਝਟਕਿਆ ਅਤੇ ਪੁੱਛਿਆ, ਤੈਨੂੰ ਮੇਰੀ ਸਹੁੰ, ਦੱਸ ਕਿੱਥੇ ਰਿਹਾ? ਸ਼ਹਿਰ ਗਿਆ ਸੀ? ਈਸ਼ਰ ਸਿੰਘ ਨੇ ਇੱਕ ਹੀ ਲਪੇਟ ਵਿੱਚ ਆਪਣੇ ਵਾਲਾਂ ਦਾ ਜੂੜਾ ਕਰਦਿਆਂ ਜਵਾਬ ਦਿੱਤਾ, ਨਹੀਂ। ਕੁਲਵੰਤ ਕੌਰ ਚਿੜ ਗਈ, ਨਹੀਂ, ਤੂੰ ਜ਼ਰੂਰ ਸ਼ਹਿਰ ਗਿਆ ਸੀ ਅਤੇ ਤੂੰ ਬਹੁਤ ਸਾਰਾ ਰੁਪਇਆ ਲੁੱਟਿਆ ਹੈ ਜੋ ਮੈਥੋਂ ਛੁਪਾ ਰਿਹਾ ਹੈ। ਉਹ ਆਪਣੇ ਬਾਪ ਦਾ ਤੁਖਮ ਨਾ ਹੋਵੇ ਜੋ ਤੇਰੇ ਨਾਲ ਝੂਠ ਬੋਲੇ। ਕੁਲਵੰਤ ਕੌਰ ਥੋੜ੍ਹੀ ਦੇਰ ਲਈ ਚੁੱਪ ਹੋ ਗਈ, ਪਰ ਇੱਕਦਮ ਹੀ ਭੜਕ ਉੱਠੀ, ਪਰ ਮੇਰੀ ਸਮਝ ਵਿੱਚ ਨਹੀਂ ਆਉਂਦਾ ਉਸ ਰਾਤ ਤੈਨੂੰ ਹੋਇਆ ਕੀ? ਚੰਗਾ ਭਲਾ ਮੇਰੇ ਨਾਲ ਲੇਟਿਆ ਹੋਇਆ ਸੀ। ਮੈਨੂੰ ਤੂੰ ਉਹ ਸਾਰੇ ਗਹਿਣੇ ਪਵਾ ਦਿੱਤੇ ਸਨ ਜਿਹੜੇ ਤੂੰ ਸ਼ਹਿਰੋਂ ਲੁੱਟ ਕੇ ਲਿਆਇਆ ਸੀ। ਮੇਰੀਆਂ ਚੁੰਮੀਆਂ ਲੈ ਰਿਹਾ ਸੀ, ਪਰ ਪਤਾ ਨਹੀਂ ਇੱਕਦਮ ਤੈਨੂੰ ਕੀ ਹੋਇਆ, ਉੱਠਿਆ ਤੇ ਕੱਪੜੇ ਪਾ ਕੇ ਬਾਹਰ ਨਿਕਲ ਗਿਆ। ਈਸ਼ਰ ਸਿੰਘ ਦਾ ਰੰਗ ਪੀਲਾ ਹੋ ਗਿਆ। ਕੁਲਵੰਤ ਕੌਰ ਨੇ ਇਹ ਤਬਦੀਲੀ ਦੇਖਦੇ ਹੀ ਕਿਹਾ, ਦੇਖ ਕਿਵੇਂ ਰੰਗ ਪੀਲਾ ਪੈ ਗਿਆ ਈਸ਼ਰ ਸਿਆਂ। ਸਹੁੰ ਵਾਹਿਗੁਰੂ ਦੀ, ਜ਼ਰੂਰ ਕੁਝ ਦਾਲ ਵਿੱਚ ਕਾਲਾ ਹੈ। ਤੇਰੀ ਜਾਨ ਦੀ ਸਹੁੰ, ਕੁਝ ਵੀ ਨਹੀਂ। ਈਸ਼ਰ ਸਿੰਘ ਦੀ ਜ਼ਬਾਨ ਬੇਜਾਨ ਸੀ। ਕੁਲਵੰਤ ਕੌਰ ਦਾ ਸ਼ੱਕ ਹੋਰ ਪੱਕਾ ਹੋ ਗਿਆ। ਉੱਪਰਲਾ ਬੁੱਲ੍ਹ ਘੁੱਟ ਕੇ ਉਸਨੇ ਇੱਕ ਇੱਕ ਸ਼ਬਦ ਉੱਤੇ ਜ਼ੋਰ ਦਿੰਦੇ ਹੋਏ ਕਿਹਾ, ਈਸ਼ਰ ਸਿਆਂ, ਕੀ ਗੱਲ ਹੈ? ਤੂੰ ਉਹ ਨਹੀਂ ਹੈ ਜੋ ਅੱਜ ਤੋਂ ਅੱਠ ਦਿਨ ਪਹਿਲਾਂ ਸੀ। ਈਸ਼ਰ ਸਿੰਘ ਇੱਕਦਮ ਉੱਠ ਬੈਠਿਆ, ਜਿਵੇਂ ਕਿਸੇ ਨੇ ਉਸ ਉੱਤੇ ਹਮਲਾ ਕੀਤਾ ਸੀ।
ਕੁਲਵੰਤ ਕੌਰ ਨੂੰ ਆਪਣੀਆਂ ਮਜ਼ਬੂਤ ਬਾਹਾਂ ਵਿੱਚ ਘੁੱਟ ਕੇ ਉਸਨੇ ਉਸ ਨੂੰ ਪੂਰੇ ਜ਼ੋਰ ਨਾਲ ਝੰਜੋੜਨਾ ਸ਼ੁਰੂ ਕਰ ਦਿੱਤਾ। ਜਾਨੀ, ਮੈਂ ਉਹੀ ਹਾਂ, ਘੁੱਟ-ਘੁੱਟ ਪਾ ਜੱਫੀਆਂ, ਤੇਰੀ ਨਿਕਲੇ ਹੱਡਾਂ ਦੀ ਗਰਮੀ। ਕੁਲਵੰਤ ਕੌਰ ਨੇ ਕੋਈ ਵਿਰੋਧ ਨਾ ਕੀਤਾ, ਪਰ ਉਹ ਸ਼ਿਕਾਇਤ ਕਰਦੀ ਰਹੀ, ਤੈਨੂੰ ਉਸ ਰਾਤ ਹੋ ਕੀ ਗਿਆ ਸੀ? ਬੁਰੇ ਦੀ ਮਾਂ ਦਾ ਸਿਰ ਹੋ ਗਿਆ ਸੀ। ਦੱਸੇਂਗਾ ਨਹੀਂ? ਕੋਈ ਗੱਲ ਹੋਵੇ ਤਾਂ ਦੱਸਾਂ, ਮੈਨੂੰ ਆਪਣੇ ਹੱਥੀਂ ਫੂਕੇਂ ਜੇ ਤੂੰ ਝੂਠ ਬੋਲੇਂ। ਈਸ਼ਰ ਸਿੰਘ ਨੇ ਆਪਣੀਆਂ ਬਾਹਾਂ ਉਸ ਦੀ ਗਰਦਨ ਵਿੱਚ ਪਾ ਦਿੱਤੀਆਂ ਅਤੇ ਬੁੱਲ੍ਹ ਉਸ ਦੇ ਬੁੱਲ੍ਹਾਂ ਉੱਤੇ ਗੱਡ ਦਿੱਤੇ। ਮੁੱਛਾਂ ਦੇ ਵਾਲ ਕੁਲਵੰਤ ਕੌਰ ਦੀਆਂ ਨਾਸਾਂ ਵਿੱਚ ਵੜੇ ਤਾਂ ਉਸ ਨੂੰ ਛਿੱਕ ਆ ਗਈ। ਦੋਵੇਂ ਹੱਸਣ ਲੱਗੇ। ਈਸ਼ਰ ਸਿੰਘ ਨੇ ਆਪਣੀ ਕਮੀਜ਼ ਉਤਾਰ ਦਿੱਤੀ ਅਤੇ ਕੁਲਵੰਤ ਕੌਰ ਨੂੰ ਵਾਸਨਾਮਈ ਨਜ਼ਰਾਂ ਨਾਲ ਦੇਖ ਕੇ ਕਿਹਾ, ਆ ਜਾਨੀ, ਇੱਕ ਬਾਜੀ ਤਾਸ਼ ਦੀ ਹੋ ਜਾਏ। ਕੁਲਵੰਤ ਕੌਰ ਦੇ ਉੱਪਰਲੇ ਬੁੱਲ੍ਹ ਉੱਤੇ ਪਸੀਨੇ ਦੀਆਂ ਛੋਟੀਆਂ-ਛੋਟੀਆਂ ਬੂੰਦਾਂ ਫੁੱਟ ਆਈਆਂ। ਇੱਕ ਅਦਾ ਦੇ ਨਾਲ ਉਸ ਨੇ ਆਪਣੀਆਂ ਅੱਖਾਂ ਦੀਆਂ ਪੁਤਲੀਆਂ ਘੁਮਾਈਆਂ ਅਤੇ ਕਿਹਾ, ਚੱਲ ਦਫ਼ਾ ਹੋ। ਈਸ਼ਰ ਸਿੰਘ ਨੇ ਉਸ ਦੀ ਪਿੱਠ 'ਤੇ ਜ਼ੋਰ ਦੀ ਚੁੰਡੀ ਭਰੀ। ਕੁਲਵੰਤ ਕੌਰ ਤੜਪ ਕੇ ਇੱਕ ਪਾਸੇ ਹਟ ਗਈ। ਇੰਜ ਨਾ ਕਰ ਈਸ਼ਰ ਸਿਆਂ, ਮੇਰੇ ਦਰਦ ਹੁੰਦਾ ਹੈ। ਈਸ਼ਰ ਸਿੰਘ ਨੇ ਅੱਗੇ ਵਧ ਕੇ ਕੁਲਵੰਤ ਕੌਰ ਦਾ ਉੱਪਰਲਾ ਬੁੱਲ੍ਹ ਆਪਣੇ ਦੰਦਾਂ ਥੱਲੇ ਦਬਾ ਲਿਆ ਅਤੇ ਕਚਕਚਾਉਣ ਲੱਗਾ। ਕੁਲਵੰਤ ਕੌਰ ਬਿਲਕੁਲ ਪਿਘਲ ਗਈ। ਈਸ਼ਰ ਸਿੰਘ ਨੇ ਆਪਣਾ ਕੁੜਤਾ ਉਤਾਰ ਕੇ ਸੁੱਟ ਦਿੱਤਾ ਅਤੇ ਕਿਹਾ, ਤਾਂ ਫਿਰ ਹੋ ਜਾਏ ਤੁਰਪ ਚਾਲ। ਕੁਲਵੰਤ ਕੌਰ ਦਾ ਉੱਪਰਲਾ ਬੁੱਲ੍ਹ ਕੰਬਣ ਲੱਗਾ। ਈਸ਼ਰ ਸਿੰਘ ਨੇ ਦੋਹਾਂ ਹੱਥਾਂ ਨਾਲ ਕੁਲਵੰਤ ਕੌਰ ਦੀ ਕਮੀਜ਼ ਦਾ ਘੇਰਾ ਫੜਿਆ ਅਤੇ ਜਿਸ ਤਰ੍ਹਾਂ ਬੱਕਰੇ ਦੀ ਖੱਲ ਲਾਹੁੰਦੇ ਹਨ, ਉਸੇ ਤਰ੍ਹਾਂ ਉਸ ਨੂੰ ਲਾਹ ਕੇ ਇੱਕ ਪਾਸੇ ਰੱਖ ਦਿੱਤਾ। ਫਿਰ ਉਸਨੇ ਘੂਰ ਕੇ ਉਸ ਦੇ ਨੰਗੇ ਬਦਨ ਨੂੰ ਦੇਖਿਆ ਅਤੇ ਜ਼ੋਰ ਨਾਲ ਉਸ ਦੀ ਬਾਂਹ ਦੀ ਚੂੰਡੀ ਭਰਦਿਆਂ ਕਿਹਾ, ਕੁਲਵੰਤ, ਸਹੁੰ ਵਾਹਿਗੁਰੂ ਦੀ, ਬੜੀ ਤਕੜੀ ਔਰਤ ਹੈਂ ਤੂੰ। ਕੁਲਵੰਤ ਕੌਰ ਆਪਣੀ ਬਾਂਹ ਉੱਤੇ ਉੱਭਰਦੇ ਹੋਏ ਲਾਲ ਧੱਬੇ ਨੂੰ ਦੇਖਣ ਲੱਗੀ। ਬੜਾ ਜ਼ਾਲਮ ਐਂ ਤੂੰ ਈਸਰ ਸਿਆਂ। ਈਸ਼ਰ ਸਿੰਘ ਆਪਣੀਆਂ ਸੰਘਣੀਆਂ ਕਾਲੀਆਂ ਮੁੱਛਾਂ ਵਿੱਚ ਹੱਸਿਆ, ਹੋਣ ਦੇ ਅੱਜ ਜ਼ੁਲਮ। ਅਤੇ ਇਹ ਕਹਿ ਕੇ ਉਸਨੇ ਹੋਰ ਜ਼ੁਲਮ ਢਾਉਣੇ ਸ਼ੁਰੂ ਕਰ ਦਿੱਤੇ। ਕੁਲਵੰਤ ਕੌਰ ਦਾ ਉੱਪਰਲਾ ਬੁੱਲ੍ਹ ਦੰਦਾਂ ਥੱਲੇ ਕਿਚਕਿਚਾਇਆ, ਕੰਨ ਦੀਆਂ ਲਵਾਂ ਨੂੰ ਕੱਟਿਆ, ਉੱਭਰੇ ਹੋਏ ਸੀਨੇ ਨੂੰ ਝੰਜੋੜਿਆ, ਗੱਲ੍ਹਾਂ ਤੋਂ ਮੂੰਹ ਭਰ-ਭਰ ਚੁੰਮੀਆਂ ਲਈਆਂ, ਚੂਸ-ਚੂਸ ਕੇ ਉਸ ਦੀਆਂ ਛਾਤੀਆਂ ਥੁੱਕ ਨਾਲ ਲਬੇੜ ਦਿੱਤੀਆਂ। ਕੁਲਵੰਤ ਕੌਰ ਤੇਜ਼ ਆਂਚ ਉੱਤੇ ਚੜ੍ਹੀ ਹਾਂਡੀ ਦੀ ਤਰ੍ਹਾਂ ਪੱਕਣ ਲੱਗੀ, ਪਰ ਈਸ਼ਰ ਸਿੰਘ ਉਹਨਾਂ ਸਾਰੇ ਹੀਲਿਆਂ ਦੇ ਬਾਵਜੂਦ ਆਪਣੇ ਆਪ ਵਿੱਚ ਹਰਕਤ ਨਾ ਪੈਦਾ ਕਰ ਸਕਿਆ।
ਜਿੰਨੇ ਗੁਰ ਜਾਂ ਦਾਅ ਉਸ ਨੂੰ ਯਾਦ ਸਨ, ਸਭ ਦੇ ਸਭ ਉਸਨੇ ਪਿੱਟ ਜਾਣ ਵਾਲੇ ਪਹਿਲਵਾਨ ਦੀ ਤਰ੍ਹਾਂ ਵਰਤੇ, ਪਰ ਕੋਈ ਵੀ ਨਾ ਚੱਲਿਆ। ਕੁਲਵੰਤ ਕੌਰ ਦੇ ਸਾਰੇ ਜਿਸਮ ਦੇ ਤਾਰ ਤਣਕੇ ਆਪਣੇ ਆਪ ਵੱਜ ਰਹੇ ਸਨ। ਗੈਰ ਜ਼ਰੂਰੀ ਛੇੜਛਾੜ ਤੋਂ ਤੰਗ ਆ ਕੇ ਉਸਨੇ ਕਿਹਾ, "ਈਸ਼ਰ ਸਿਆਂ, ਕਾਫ਼ੀ ਫੈਂਟ ਚੁੱਕਾ ਹੈਂ, ਹੁਣ ਪੱਤਾ ਸੁੱਟ।" ਇਹ ਸੁਣਦੇ ਹੀ ਈਸ਼ਰ ਸਿੰਘ ਦੇ ਹੱਥੋਂ ਜਿਵੇਂ ਤਾਸ਼ ਦੀ ਸਾਰੀ ਗੱਡੀ ਫਿਸਲ ਕੇ ਹੇਠਾਂ ਡਿੱਗ ਪਈ। ਹਫ਼ਦਾ ਹੋਇਆ ਉਹ ਕੁਲਵੰਤ ਕੌਰ ਦੇ ਪਹਿਲੂ ਵਿੱਚ ਲੇਟ ਗਿਆ ਅਤੇ ਉਸ ਦੇ ਮੱਥੇ ਉੱਤੇ ਠੰਡੇ ਪਸੀਨੇ ਦੇ ਲੇਪ ਹੋਣ ਲੱਗੇ। ਕੁਲਵੰਤ ਕੌਰ ਨੇ ਉਸ ਨੂੰ ਗਰਮਾਉਣ ਦੀ ਬਹੁਤ ਕੋਸ਼ਿਸ਼ ਕੀਤੀ, ਪਰ ਨਾਕਾਮ ਰਹੀ। ਹੁਣ ਤੱਕ ਸਭ ਕੁਝ ਮੂੰਹੋਂ ਕਹੇ ਬਿਨਾਂ ਹੁੰਦਾ ਰਿਹਾ ਸੀ, ਪਰ ਜਦੋਂ ਕੁਲਵੰਤ ਕੌਰ ਨੂੰ ਬੇਅਮਲ ਅੰਗਾਂ ਤੋਂ ਸਖ਼ਤ ਨਿਰਾਸ਼ਾ ਹੋਈ ਤਾਂ ਉਹ ਗੁੱਸੇ ਨਾਲ ਭਰੀ ਪਲੰਘ ਤੋਂ ਉਤਰ ਗਈ। ਸਾਹਮਣੇ ਖੂੰਟੀ ਉੱਤੇ ਚਾਦਰ ਪਈ ਸੀ। ਉਸ ਨੂੰ ਲਾਹ ਕੇ ਉਸਨੇ ਜਲਦੀ-ਜਲਦੀ ਲਪੇਟ ਕੇ ਨਾਸਾਂ ਫੁਲਾ ਕੇ ਬਿਫਰੇ ਹੋਏ ਲਹਿਜ਼ੇ ਵਿੱਚ ਕਿਹਾ, "ਈਸ਼ਰ ਸਿਆਂ, ਉਹ ਕਿਹੜੀ ਹਰਾਮਜ਼ਾਦੀ ਹੈ ਜਿਸ ਦੇ ਕੋਲ ਤੂੰ ਇੰਨੇ ਦਿਨ ਰਹਿ ਕੇ ਆਇਆ ਹੈਂ ਅਤੇ ਜਿਸ ਨੇ ਤੈਨੂੰ ਨਿਚੋੜ ਦਿੱਤਾ ਹੈ?" ਈਸ਼ਰ ਸਿੰਘ ਪਲੰਘ ਉੱਤੇ ਲੇਟਿਆ ਹਫ਼ਦਾ ਰਿਹਾ ਅਤੇ ਉਸਨੇ ਕੋਈ ਜਵਾਬ ਨਾ ਦਿੱਤਾ। ਕੁਲਵੰਤ ਕੌਰ ਗੁੱਸੇ ਨਾਲ ਉਬਲਣ ਲੱਗੀ। "ਮੈਂ ਪੁੱਛਦੀ ਹਾਂ, ਕੌਣ ਹੈ ਉਹ ਚੁੜੇਲ? ਕੌਣ ਹੈ ਉਹ ਲਫੰਗੀ? ਕੌਣ ਹੈ ਉਹ ਚੋਰ ਪੱਤਾ?" ਈਸ਼ਰ ਸਿੰਘ ਨੇ ਥੱਕੇ ਹੋਏ ਲਹਿਜ਼ੇ ਵਿੱਚ ਜਵਾਬ ਦਿੱਤਾ, "ਕੋਈ ਵੀ ਨਹੀਂ ਕੁਲਵੰਤ, ਕੋਈ ਵੀ ਨਹੀਂ।" ਕੁਲਵੰਤ ਕੌਰ ਨੇ ਦ੍ਰਿੜਤਾ ਨਾਲ ਕਿਹਾ, "ਈਸ਼ਰ ਸਿਆਂ, ਮੈਂ ਅੱਜ ਝੂਠ ਸੱਚ ਜਾਣ ਕੇ ਰਹਾਂਗੀ। ਖਾ ਵਾਹਿਗੁਰੂ ਦੀ ਸਹੁੰ, ਕੀ ਇਸ ਦੀ ਤਹਿ ਵਿੱਚ ਕੋਈ ਔਰਤ ਨਹੀਂ?" ਈਸ਼ਰ ਸਿੰਘ ਨੇ ਕੁਝ ਕਹਿਣਾ ਚਾਹਿਆ, ਪਰ ਕੁਲਵੰਤ ਕੌਰ ਨੇ ਇਸ ਦੀ ਇਜਾਜ਼ਤ ਨਾ ਦਿੱਤੀ। "ਸਹੁੰ ਖਾਣ ਤੋਂ ਪਹਿਲਾਂ ਸੋਚ ਲੈ ਕਿ ਮੈਂ ਵੀ ਸਰਦਾਰ ਨਿਹਾਲ ਸਿੰਘ ਦੀ ਧੀ ਹਾਂ। ਬੋਟੀ-ਬੋਟੀ ਕਰ ਦਿਆਂਗੀ ਜੇ ਤੂੰ ਝੂਠ ਬੋਲਿਆ। ਲੈ ਹੁਣ ਖਾ ਵਾਹਿਗੁਰੂ ਜੀ ਦੀ ਸਹੁੰ ਕਿ ਇਸ ਦੀ ਤਹਿ ਵਿੱਚ ਕੋਈ ਔਰਤ ਨਹੀਂ।" ਈਸ਼ਰ ਸਿੰਘ ਨੇ ਬੜੇ ਦੁੱਖ ਦੇ ਨਾਲ ਹਾਂ ਵਿੱਚ ਸਿਰ ਹਿਲਾਇਆ। ਕੁਲਵੰਤ ਕੌਰ ਬਿਲਕੁਲ ਪਾਗਲ ਹੋ ਗਈ। ਝਪਟ ਕੇ ਕੋਨੇ ਵਿੱਚੋਂ ਕਿਰਪਾਨ ਚੁੱਕੀ, ਮਿਆਨ ਨੂੰ ਕੇਲੇ ਦੇ ਛਿਲਕੇ ਵਾਂਗ ਖਿੱਚ ਕੇ ਇੱਕ ਪਾਸੇ ਸੁੱਟਿਆ ਅਤੇ ਈਸ਼ਰ ਸਿੰਘ ਉੱਤੇ ਵਾਰ ਕੀਤਾ। ਪਲ ਦੀ ਪਲ ਵਿੱਚ ਲਹੂ ਦੇ ਫੁਹਾਰੇ ਛੁੱਟ ਪਏ। ਕੁਲਵੰਤ ਕੌਰ ਦੀ ਇਸ ਨਾਲ ਵੀ ਤਸੱਲੀ ਨਾ ਹੋਈ। ਨਾਲ ਹੀ ਨਾਲ ਉਹ ਆਪਣੀ ਸੌਂਕਣ ਨੂੰ ਮੋਟੀਆਂ-ਮੋਟੀਆਂ ਗਾਲ੍ਹਾਂ ਦਿੰਦੀ ਰਹੀ। ਈਸ਼ਰ ਸਿੰਘ ਨੇ ਥੋੜ੍ਹੀ ਦੇਰ ਬਾਅਦ ਮਰੀਅਲ ਜਿਹੀ ਆਵਾਜ਼ ਵਿੱਚ ਬੇਨਤੀ ਕੀਤੀ, ਜਾਣ ਦੇ ਹੁਣ ਕੁਲਵੰਤ, ਜਾਣ ਦੇ। ਆਵਾਜ਼ ਵਿੱਚ ਬੜਾ ਦਰਦ ਸੀ। ਕੁਲਵੰਤ ਕੌਰ ਪਿੱਛੇ ਹਟ ਗਈ। ਖੂਨ ਈਸ਼ਰ ਸਿੰਘ ਦੇ ਗਲੇ ਵਿੱਚੋਂ ਅੜ-ਅੜਾ ਕੇ ਉਸ ਦੀਆਂ ਮੁੱਛਾਂ ਉੱਤੇ ਡਿੱਗ ਰਿਹਾ ਸੀ। ਉਸਨੇ ਆਪਣੇ ਕੰਬਦੇ ਬੁੱਲ੍ਹ ਖੋਲ੍ਹੇ ਅਤੇ ਕੁਲਵੰਤ ਕੌਰ ਵੱਲ ਸ਼ੁਕਰੀਏ ਅਤੇ ਗਿਲੇ ਨਾਲ ਮਿਲੀਆਂ-ਜੁਲੀਆਂ ਨਜ਼ਰਾਂ ਨਾਲ ਵੇਖਿਆ। ਮੇਰੀ ਜਾਨ, ਤੂੰ ਬਹੁਤ ਜਲਦੀ ਕੀਤੀ, ਪਰ ਜੋ ਹੋਇਆ ਠੀਕ ਹੋਇਆ। ਕੁਲਵੰਤ ਕੌਰ ਦੀ ਈਰਖਾ ਫੇਰ ਭੜਕੀ। ਪਰ ਉਹ ਹੈ ਕੌਣ? ਤੇਰੀ ਮਾਂ? ਲਹੂ ਈਸ਼ਰ ਸਿੰਘ ਦੀ ਜ਼ੁਬਾਨ ਤੱਕ ਪਹੁੰਚ ਗਿਆ। ਜਦੋਂ ਉਸਨੇ ਉਸ ਦਾ ਸਵਾਦ ਚੱਖਿਆ ਤਾਂ ਉਸ ਦੇ ਸਰੀਰ ਵਿੱਚ ਝੁਣਝੁਣੀ ਦੌੜ ਗਈ। ਅਤੇ ਮੈਂ ਅਤੇ ਮੈਂ ਭੈਣੀ ਯਾਵਾ ਛੇ ਆਦਮੀਆਂ ਦਾ ਕਤਲ ਕਰ ਚੁੱਕਾ ਹਾਂ ਇਸੇ ਕਿਰਪਾਨ ਨਾਲ। ਕੁਲਵੰਤ ਕੌਰ ਦੇ ਦਿਮਾਗ ਵਿੱਚ ਸਿਰਫ ਦੂਸਰੀ ਔਰਤ ਸੀ। ਮੈਂ ਪੁੱਛਦੀ ਹਾਂ, ਕੌਣ ਹੈ ਉਹ ਹਰਾਮਜ਼ਾਦੀ? ਈਸ਼ਰ ਸਿੰਘ ਦੀਆਂ ਅੱਖਾਂ ਧੁੰਦਲਾ ਰਹੀਆਂ ਸਨ। ਇੱਕ ਹਲਕੀ ਜਿਹੀ ਚਮਕ ਉਹਨਾਂ ਵਿੱਚ ਆਈ ਅਤੇ ਉਸਨੇ ਕੁਲਵੰਤ ਕੌਰ ਨੂੰ ਕਿਹਾ, ਗਾਲ੍ਹ ਨਾ ਦੇ ਉਸ ਭੜਵੀ ਨੂੰ। ਕੁਲਵੰਤ ਕੌਰ ਚੀਕੀ, ਮੈਂ ਪੁੱਛਦੀ ਹਾਂ, ਉਹ ਕੌਣ ਹੈ? ਈਸ਼ਰ ਸਿੰਘ ਦੇ ਗਲੇ ਵਿੱਚ ਆਵਾਜ਼ ਬੈਠ ਗਈ। ਦੱਸਦਾਂ। ਇਹ ਕਹਿ ਕੇ ਉਸਨੇ ਆਪਣੀ ਗਿੱਚੀ 'ਤੇ ਹੱਥ ਫੇਰਿਆ ਤੇ ਉਸ 'ਤੇ ਖੂਨ ਦੇਖ ਕੇ ਉਹ ਹੱਸਿਆ। ਇਨਸਾਨ ਮਾਯਾਵਾ ਵੀ ਇੱਕ ਅਜੀਬ ਚੀਜ਼ ਹੈ। ਕੁਲਵੰਤ ਕੌਰ ਉਸਦੇ ਜਵਾਬ ਦਾ ਇੰਤਜ਼ਾਰ ਕਰ ਰਹੀ ਸੀ। ਈਸ਼ਰ ਸਿੰਘ, ਤੂੰ ਮਤਲਬ ਦੀ ਗੱਲ ਕਰ। ਈਸ਼ਰ ਸਿੰਘ ਦੀ ਮੁਸਕਰਾਹਟ ਉਸ ਦੀਆਂ ਲਹੂ ਭਰੀਆਂ ਮੁੱਛਾਂ ਵਿੱਚ ਹੋਰ ਜ਼ਿਆਦਾ ਫੈਲ ਗਈ। ਮਤਲਬ ਦੀ ਹੀ ਗੱਲ ਕਰ ਰਿਹਾ ਹਾਂ। ਗਲਾ ਚੀਰਿਆ ਹੋਇਆ ਹੈ ਮਾਇਆ ਮੇਰਾ, ਹੁਣ ਹੌਲੀ-ਹੌਲੀ ਹੀ ਸਾਰੀ ਗੱਲ ਦੱਸਾਂਗਾ। ਅਤੇ ਜਦੋਂ ਉਹ ਦੱਸਣ ਲੱਗਾ ਤਾਂ ਉਸਦੇ ਮੱਥੇ ਉੱਤੇ ਠੰਡੇ ਪਸੀਨੇ ਦੀ ਲੇਪ ਹੋਣ ਲੱਗੀ। ਕੁਲਵੰਤ, ਮੇਰੀ ਜਾਨ, ਮੈਂ ਤੈਨੂੰ ਨਹੀਂ ਦੱਸ ਸਕਦਾ ਮੇਰੇ ਨਾਲ ਕੀ ਹੋਇਆ। ਇਨਸਾਨ ਕੁੜੀ ਯਾਵਾ ਵੀ ਅਜੀਬ ਚੀਜ਼ ਹੈ। ਸ਼ਹਿਰ ਵਿੱਚ ਲੁੱਟ ਮੱਚੀ ਤਾਂ ਸਭਨਾਂ ਵਾਂਗ ਮੈਂ ਵੀ ਇਸ ਵਿੱਚ ਹਿੱਸਾ ਲਿਆ। ਗਹਿਣੇ ਪੱਤੇ ਅਤੇ ਰੁਪਏ ਪੈਸੇ ਜੋ ਵੀ ਹੱਥ ਲੱਗੇ ਉਹ ਮੈਂ ਤੈਨੂੰ ਦੇ ਦਿੱਤੇ, ਪਰ ਇੱਕ ਗੱਲ ਤੈਨੂੰ ਨਾ ਦੱਸੀ। ਈਸ਼ਰ ਸਿੰਘ ਨੇ ਜ਼ਖਮਾਂ ਵਿੱਚ ਦਰਦ ਮਹਿਸੂਸ ਕੀਤਾ ਅਤੇ ਕਰਾਹੁਣ ਲੱਗਾ। ਕੁਲਵੰਤ ਕੌਰ ਨੇ ਉਸ ਵੱਲ ਧਿਆਨ ਨਾ ਦਿੱਤਾ ਅਤੇ ਬੜੀ ਬੇਰਹਿਮੀ ਨਾਲ ਪੁੱਛਿਆ, ਕਿਹੜੀ ਗੱਲ? ਈਸ਼ਰ ਸਿੰਘ ਨੇ ਮੁੱਛਾਂ ਉੱਤੇ ਜੰਮੇ ਹੋਏ ਲਹੂ ਨੂੰ ਫੂਕ ਮਾਰ ਕੇ ਉਡਾਉਂਦਿਆਂ ਕਿਹਾ, ਜਿਸ ਮਕਾਨ ਉੱਤੇ ਮੈਂ ਧਾਵਾ ਬੋਲਿਆ ਸੀ ਉਸ ਵਿੱਚ ਸੱਤ ਉਸ ਵਿੱਚ ਸੱਤ ਆਦਮੀ ਸਨ। ਛੇ ਮੈਂ ਕਤਲ ਕਰ ਦਿੱਤੇ ਇਸੇ ਕਿਰਪਾਨ ਨਾਲ, ਜਿਸ ਨਾਲ ਤੂੰ ਮੈਨੂੰ ਛੱਡ ਇਸ ਗੱਲ ਨੂੰ, ਸੁਣ। ਇੱਕ ਲੜਕੀ ਸੀ, ਬਹੁਤ ਸੁੰਦਰ। ਉਸ ਨੂੰ ਚੁੱਕ ਕੇ ਮੈਂ ਆਪਣੇ ਨਾਲ ਲੈ ਆਇਆ। ਕੁਲਵੰਤ ਕੌਰ ਚੁੱਪਚਾਪ ਸੁਣਦੀ ਰਹੀ। ਈਸ਼ਰ ਸਿੰਘ ਨੇ ਇੱਕ ਵਾਰ ਫੇਰ ਫੂਕ ਮਾਰ ਕੇ ਮੁੱਛਾਂ ਉੱਤੋਂ ਲਹੂ ਉਡਾਇਆ। ਕੁਲਵੰਤ ਜਾਨੀ, ਮੈਂ ਤੈਨੂੰ ਕੀ ਦੱਸਾਂ, ਕਿੰਨੀ ਸੁੰਦਰ ਸੀ। ਮੈਂ ਉਸ ਨੂੰ ਮਾਰ ਵੀ ਦਿੰਦਾ, ਪਰ ਮੈਂ ਕਿਹਾ, ਨਹੀਂ ਈਸ਼ਰ ਸਿਆਂ, ਕੁਲਵੰਤ ਕੌਰ ਦੇ ਤਾਂ ਹਰ ਰੋਜ਼ ਮਜ਼ੇ ਲੈਂਦਾ ਹੈ, ਇਹ ਮੇਵਾ ਵੀ ਚੱਖ ਕੇ ਦੇਖ। ਕੁਲਵੰਤ ਕੌਰ ਨੇ ਸਿਰਫ ਇਸ ਤਰ੍ਹਾਂ ਕਿਹਾ, ਹੂੰ, ਅਤੇ ਮੈਂ ਉਸ ਨੂੰ ਮੋਢੇ 'ਤੇ ਸੁੱਟ ਕੇ ਚੱਲ ਪਿਆ। ਰਸਤੇ ਵਿੱਚ, ਕੀ ਕਹਿ ਰਿਹਾ ਸੀ ਮੈਂ? ਹਾਂ, ਰਸਤੇ ਵਿੱਚ ਨਹਿਰ ਦੀ ਪਟੜੀ ਦੇ ਕੋਲ ਥੋਰ ਦੀਆਂ ਝਾੜੀਆਂ ਦੇ ਹੇਠਾਂ ਮੈਂ ਉਸ ਨੂੰ ਲਿਟਾ ਦਿੱਤਾ। ਪਹਿਲਾਂ ਸੋਚਿਆ ਕਿ ਫੈਂਟਾਂ, ਫਿਰ ਖਿਆਲ ਆਇਆ ਕਿ ਨਹੀਂ। ਇਹ ਕਹਿੰਦੇ ਕਹਿੰਦੇ ਈਸ਼ਰ ਸਿੰਘ ਦੀ ਜ਼ਬਾਨ ਸੁੱਕ ਗਈ। ਕੁਲਵੰਤ ਕੌਰ ਨੇ ਥੁੱਕ ਨਿਗਲ ਕੇ ਆਪਣਾ ਗਲਾ ਤਰ ਕੀਤਾ ਅਤੇ ਪੁੱਛਿਆ, ਫਿਰ ਕੀ ਹੋਇਆ? ਈਸ਼ਰ ਸਿੰਘ ਦੇ ਹਲਕ ਵਿੱਚੋਂ ਬੜੀ ਮੁਸ਼ਕਿਲ ਨਾਲ ਇਹ ਸ਼ਬਦ ਨਿਕਲੇ, ਮੈਂ ਮੈਂ ਪੱਥਰ ਸੁੱਟਿਆ। ਪਰ ਪਰ ਉਸ ਦੀ ਆਵਾਜ਼ ਡੁੱਬ ਗਈ। ਕੁਲਵੰਤ ਕੌਰ ਨੇ ਉਸ ਨੂੰ ਝੰਜੋੜਿਆ, ਫਿਰ ਕੀ ਹੋਇਆ? ਈਸ਼ਰ ਸਿੰਘ ਨੇ ਆਪਣੀਆਂ ਬੰਦ ਹੋ ਰਹੀਆਂ ਅੱਖਾਂ ਖੋਲ੍ਹੀਆਂ ਅਤੇ ਕੁਲਵੰਤ ਕੌਰ ਦੇ ਜਿਸਮ ਵੱਲ ਦੇਖਿਆ, ਜਿਸ ਦਾ ਅੰਗ-ਅੰਗ ਹਿੱਲ ਰਿਹਾ ਸੀ। ਉਹ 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 ਮਰੀ ਹੋਈ ਲਾਸ਼ ਸੀ, ਬਿਲਕੁਲ ਠੰਡਾ ਗੋਸ਼ਤ। ਜਾਨੀ, ਮੈਨੂੰ ਆਪਣਾ ਹੱਥ ਦੇ। ਕੁਲਵੰਤ ਕੌਰ ਨੇ ਆਪਣਾ ਹੱਥ ਈਸ਼ਰ ਸਿੰਘ ਦੇ ਹੱਥ 'ਤੇ ਰੱਖਿਆ, ਜਿਹੜਾ ਬਰਫ਼ ਤੋਂ ਵੀ ਬਹੁਤਾ ਸਰਦ ਸੀ। ਤੇ ਦੋਸਤੋ, ਇੱਥੇ ਹੀ ਇਹ ਕਹਾਣੀ ਖਤਮ ਹੋ ਜਾਂਦੀ ਹੈ। ਤੁਹਾਨੂੰ ਇਹ ਕਹਾਣੀ ਕਿਸ ਤਰ੍ਹਾਂ ਲੱਗੀ, ਕਮੈਂਟ ਸੈਕਸ਼ਨ ਵਿੱਚ ਜ਼ਰੂਰ ਦੱਸੋ ਅਤੇ ਅਜਿਹੀਆਂ ਹੀ ਹੋਰ ਕਹਾਣੀਆਂ ਸੁਣਨ ਲਈ ਸਬਸਕ੍ਰਾਈਬ ਕਰੋ ਮੇਰਾ YouTube channel ਚੁਰਾਸੀ Karamjit. ਸੋ ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਮਿਲਾਂਗਾ ਕਿਸੇ ਨਵੀਂ ਵੀਡੀਓ ਦੇ ਵਿੱਚ ਨਵੀਂ ਕਹਾਣੀ ਦੇ ਨਾਲ। ਸ਼ੁਕਰੀਆ, ਆਦਾਬ।